ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖਣ, ਤੰਦਰੁਸਤ ਰੱਖਣ। ਅੱਜ ਦੀ ਵਲੌਗ ਜੀ ਆਪਾਂ ਕਰ ਰਹੇ ਹਾਂ ਸ਼ੁਰੂ। ਤੇ ਅਨਰੀਤ ਦੇਖੋ ਇੱਧਰ ਆਦੀ ਦਾਦੀ ਮੰਮਾ ਦੇ ਕੋਲ ਸੁੱਤਾ ਪਿਆ ਏ ਇੱਧਰ ਸਾਹਮਣੇ। ਤੇ ਮੈਂ ਹੁਣ ਉਹਦੇ ਵਾਸਤੇ ਲੱਗੀ ਆ ਫਰਾਈਆਂ ਬਣਾਉਣ। ਤੇ ਨਾ ਰੋਟੀ ਵਗੈਰਾ ਕੁਛ ਨਹੀਂ ਖਾਂਦਾ, ਤੇ ਇਸ ਕਰਕੇ ਹੁਣ ਮੈਂ ਉਹਨੂੰ ਆਲੂ ਹੀ ਪਸੰਦ ਨੇ ਤੇ ਮੈਂ ਆਲੂ ਹੁਣ ਉਹਨੂੰ ਤਲ ਕੇ ਦਿੰਦੀ ਹਾਂ। ਤੇ ਚਲੋ ਜੀ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਚਲੋ ਜੀ, ਹੁਣ ਆਪਾਂ ਤੇਲ ਜਿਹੜਾ ਕੜਾਹੀ ਦੇ ਵਿੱਚ ਰੱਖਤਾ ਏ ਤੇ ਆਪਾਂ ਹੁਣ ਪਾਉਂਦੇ ਆ ਇਹਦੇ ਵਿੱਚ ਆਲੂ ਕੱਟੇ ਹੋਏ ਤੇ ਵਿੱਚ ਬੇਸਣ ਮੈਂ ਰਲਾ ਕੇ ਰੱਖ ਲਿਆ ਏ। ਤੇ ਇਹਦੇ ਵਿੱਚ ਮੈਂ ਨਮਕ ਰਲਾਤਾ ਹੈ ਥੋੜ੍ਹਾ ਜਿਹਾ ਤੇ ਹਲਦੀ ਰਲਾਤੀ ਆ। ਤੇ ਇਹ ਹੁਣ ਮੈਂ ਅਨਰੀਤ ਨੂੰ ਦੇਵਾਂਗੀ ਕਿਉਂਕਿ ਉਹ ਰੋਟੀ ਖਾ ਨਹੀਂ ਰਹੀ, ਤੇ ਮੈਂ ਸੋਚਿਆ ਕਿ ਚੱਲ ਇਹ ਖਾ ਲਵੇ ਭਲਾ ਉਹਦਾ ਗੁਜ਼ਾਰਾ ਹੋ ਜਾਵੇਗਾ। ਤੇ ਚਲੋ ਜੀ, ਨਾਲ ਦੀ ਨਾਲ ਆਪਾਂ ਦੀਵਾਲੀ ਬਾਰੇ ਗੱਲਾਂ ਬਾਤਾਂ ਕਰਦੇ ਹਾਂ ਕਿ ਤਿਉਹਾਰ ਵੀ ਦੇਖੋ ਹੁਣ ਦੋ ਦੋ ਆਉਣ ਲੱਗ ਗਏ ਹੈ ਨਾ, ਵੀ ਹੁਣ ਬੱਚਿਆਂ ਨੂੰ ਛੁੱਟੀ ਜਿਹੜੀ ਉਹ ਮੰਡੇ ਦੀ ਰੱਖੀ ਗਈ ਏ, ਕਹਿੰਦੇ ਕਿ ਮੰਡੇ ਨੂੰ ਦੀਵਾਲੀ ਦੀ ਛੁੱਟੀ ਏ ਅਤੇ ਟਿਊਜ਼ਡੇ ਨੂੰ ਉਹਨਾਂ ਦਾ ਸਕੂਲ ਲੱਗੇਗਾ। ਅਤੇ ਇਹ ਹੁਣ ਇਹਦਾ ਕੀ ਹੈ ਨਾ ਵੀ ਛੁੱਟੀ ਤਾਂ ਮੰਗਲਵਾਰ ਨੂੰ ਹੀ ਚਾਹੀਦੀ ਏ, ਕਿਉਂਕਿ ਦੀਵਾਲੀ ਅਸਲ ਤਾਂ ਮੰਗਲਵਾਰ ਹੀ ਏ। ਅਤੇ ਤੁਸੀਂ ਤੁਹਾਡੇ ਵੱਲ ਕਿਵੇਂ, ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਜੀ ਭੈਣ ਭਾਈ, ਜ਼ਰੂਰ ਦੱਸਿਓ ਜੀ ਤੁਸੀਂ ਕਿਸ ਦਿਨ ਮਨਾ ਰਹੇ ਹੋ। ਵੈਸੇ ਮੱਸਿਆ ਨੂੰ ਮਨਾਈ ਜਾਂਦੀ ਜੀ ਦੀਵਾਲੀ ਅਤੇ ਮੱਸਿਆ ਮੰਗਲਵਾਰ ਹੀ ਏ। ਅਤੇ ਇੱਥੇ ਬੱਚੇ ਕਹਿੰਦੇ ਕਿ ਦੀਵਾਲੀ ਦੀ ਛੁੱਟੀ ਜਿਹੜੀ ਸੋਮਵਾਰ ਦੀ ਏ। ਅਤੇ ਚਲੋ ਦੇਖਦੇ ਹਾਂ ਕੀ ਬਣਦਾ ਹੈ ਨਾ। ਕਲਯੁੱਗ ਦਾ ਸਮਾਂ ਏ, ਸਾਰਾ ਕੁਝ ਬਦਲ ਰਿਹਾ ਏ, ਹਰ ਵਾਰ ਇੱਦਾਂ ਹੁੰਦਾ ਹੈ। ਪਿਛਲੀ ਵਾਰ ਵੀ ਐਵੇਂ ਹੀ ਹੋਇਆ ਸੀ, ਕੋਈ ਕਹਿੰਦਾ ਸੀ ਇਸ ਵਾਰ ਏ, ਕੋਈ ਕਹਿੰਦਾ ਸੀ ਇਸ ਵਾਰ ਏ, ਹੁਣ ਫਿਰ ਉਹੀ ਹਾਲ ਹੋ ਗਿਆ। ਪਤਾ ਨਹੀਂ ਪਰਮਾਤਮਾ ਨੂੰ ਕੀ ਮਨਜ਼ੂਰ ਏ। ਅਤੇ ਦੂਜੀ ਗੱਲ ਆਪਾਂ ਇਹ ਕਰਦੇ ਹਾਂ ਕਿ ਦੀਵਾਲੀ ਵਾਲੇ ਦਿਨ ਨਾ ਆਪਾਂ ਨੂੰ ਵੀ ਕੁਛ ਨਾ ਕੁਛ ਪੁੰਨ ਦਾਨ ਜ਼ਰੂਰ ਕਰਨਾ ਚਾਹੀਦਾ ਏ, ਕਿਉਂਕਿ ਜਿਹਦੇ ਨਾਲ ਵੀ ਪਰਮਾਤਮਾ ਵੀ ਖੁਸ਼ ਹੋ ਜਾਵੇ ਅਤੇ ਜਿਹੜਾ ਆਪਣੇ ਆਪਾਂ ਨੂੰ ਵੀ ਖੁਸ਼ੀਆਂ ਮਿਲਣ। ਜੇ ਜੇ ਆਪਾਂ ਉਹਦੇ ਬੱਚਿਆਂ ਨੂੰ ਖੁਸ਼ ਕਰਾਂਗੇ, ਰੱਬ ਦੇ ਬੱਚਿਆਂ ਨੂੰ, ਕਿਸੇ ਵੀ ਜਿਸ ਤਰ੍ਹਾਂ ਜਿਹੜਾ ਆਰਥਿਕ ਤੌਰ 'ਤੇ ਕਮਜ਼ੋਰ ਏ, ਜਿਹੜਾ ਕੁਛ ਨਹੀਂ ਲੈ ਸਕਦਾ ਹੈ ਨਾ, ਦੀਵਾਲੀ ਦੇ ਵਿੱਚ ਬਹੁਤ ਕੁਛ ਹੁੰਦਾ ਏ ਖਰੀਦਣ ਨੂੰ। ਅਤੇ ਬਾਕੀ ਕਈ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਵਿਚਾਰੇ ਨਹੀਂ ਕੁਛ ਵੀ ਖਰੀਦ ਸਕਦੇ, ਅਤੇ ਉਹਨਾਂ ਨੂੰ ਜੀ ਆਪਾਂ ਖਰੀਦ ਕੇ ਦੇਈਏ, ਕੁਛ ਨਾ ਕੁਛ ਪੁੰਨ ਦਾਨ ਕਰੀਏ ਹੈ ਨਾ, ਮਠਿਆਈਆਂ ਦੇ ਦੇਈਏ। ਅਤੇ ਇਸ ਤਰ੍ਹਾਂ ਜੀ ਜੇ ਆਪਾਂ ਉਸ ਵਾਹਿਗੁਰੂ ਦੇ ਪਰਮਾਤਮਾ ਦੇ ਬੱਚਿਆਂ ਨੂੰ ਖੁਸ਼ ਕਰਾਂਗੇ ਤਾਂ ਉਹ ਜ਼ਰੂਰ ਖੁਸ਼ ਹੋਵੇਗਾ ਅਤੇ ਆਪਣਾ ਵੀ ਕੁਛ ਨਾ ਕੁਛ ਫਾਇਦਾ ਜ਼ਰੂਰ ਕਰੇਗਾ।
ਅਤੇ ਇਸ ਕਰਕੇ ਜੀ ਥੋੜ੍ਹਾ ਬਹੁਤਾ ਪੁੰਨ ਦਾਨ ਜਿਹੜਾ ਉਹ ਜ਼ਰੂਰ ਕਰਨਾ ਚਾਹੀਦਾ ਏ, ਕਿਉਂਕਿ ਉਸ ਵਾਹਿਗੁਰੂ ਪਰਮਾਤਮਾ ਦੇ ਬੱਚਿਆਂ ਨੂੰ ਜੇਕਰ ਆਪਾਂ ਖੁਸ਼ ਕਰ ਲਿਆ ਤਾਂ ਸਮਝੋ ਭਗਵਾਨ ਨੂੰ ਖੁਸ਼ ਕਰ ਲਿਆ, ਵਾਹਿਗੁਰੂ ਨੂੰ ਖੁਸ਼ ਕਰ ਲਿਆ। ਅਤੇ ਇਸ ਕਰਕੇ ਜੀ ਆਪਾਂ ਨੂੰ ਜ਼ਰੂਰ ਇਸ ਵੱਲ ਚੀਜ਼ ਵੱਲ ਧਿਆਨ ਦੇਣਾ ਜ਼ਰੂਰੀ ਏ ਕਿ ਆਪਾਂ ਜੋ ਵੀ ਤਿਉਹਾਰ ਹੈ ਆਪਾਂ ਚੰਗੇ ਤਰੀਕੇ ਨਾਲ ਮਨਾਈਏ, ਅੱਛਾਈ ਦੇ ਤਰੀਕੇ ਨਾਲ ਮਨਾਈਏ, ਲੋਕ ਪੁੰਨ ਦਾਨ ਕਰਕੇ ਮਨਾਈਏ ਤਾਂ ਕਿ ਪਰਮਾਤਮਾ ਵੀ ਖੁਸ਼ ਹੋ ਸਕੇ ਅਤੇ ਆਪਣੀਆਂ ਵੀ ਝੋਲੀਆਂ ਭਰੇ। ਉਮੀਦ ਕਰਦੀ ਹਾਂ ਕਿ ਮੇਰੇ ਸਾਰੇ ਭੈਣ ਭਾਈਆਂ ਨੂੰ ਜੀ ਮੇਰੀ ਗੱਲ ਵਧੀਆ ਲੱਗੀ ਹੋਵੇਗੀ। ਅਤੇ ਚਲੋ ਜੀ, ਵੀਡੀਓ ਨਾਲ ਬਣੇ ਰਹੋ। ਹਾਂਜੀ, ਟਾਈਮ ਹੋ ਗਿਆ ਜੀ ਸ਼ਾਮ ਦਾ ਅਤੇ ਹੁਣ ਨਰੀਤ ਪਿਆ ਏ ਉੱਠ, ਇਹਨੇ ਥੋੜ੍ਹੀ ਜਿਹੀ ਨੀਂਦ ਲਈ ਏ ਅਤੇ ਹੁਣ ਇਹਨੇ ਤੰਗ ਕਰਨਾ ਫਿਰ ਤੋਂ ਸ਼ੁਰੂ ਕਰਤਾ ਏ। ਅਤੇ ਹੁਣ ਕਹਿੰਦਾ ਮੈਨੂੰ ਵਿੱਚ ਫੋਨ ਦੇ ਮੇਰੇ ਫੋਟੋ ਵਿਖਾਓ। ਅਤੇ ਚਲੋ ਜੀ, ਹੁਣ ਆਪਣੇ ਨਾ ਇੱਧਰ ਕੱਪੜੇ ਬਣੇ ਪਿਆ ਵਾਧੂ ਸਾਰੇ ਕੱਪੜੇ ਪਏ ਆ ਹੁਣ ਤੈਅ ਲਾਉਣ ਵਾਲੇ, ਅਤੇ ਕੱਪੜੇ ਤੈਅ ਲਾਉਂਦੇ ਆ। ਅਤੇ ਇੱਕ ਮੇਰੀਆਂ ਭੈਣਾਂ ਦੇ ਨਾਲ ਮੈਂ ਇੱਕ ਹੋਰ ਗੱਲ ਸ਼ੇਅਰ ਕਰਨੀ ਸੀ ਕਿ ਤੁਸੀਂ ਨਾ ਦੀਵਾਲੀ ਦੇ ਵਿੱਚ ਇੱਕ ਰੰਗੋਲੀ ਵੀ ਜ਼ਰੂਰ ਬਣਾਇਆ ਕਰੋ ਦੀਵਾਲੀ ਵਾਲੇ ਦਿਨ, ਅਤੇ ਰਾਤ ਨੂੰ ਨਾ ਸ਼ਾਮ ਨੂੰ ਰੰਗੋਲੀ ਜ਼ਰੂਰ ਬਣਾਇਆ ਕਰੋ। ਵੈਸੇ ਤਾਂ ਬਹੁਤ ਲੋਕ ਬਣਾਉਂਦੇ ਆ, ਅਤੇ ਬਾਕੀ ਚਾਹੇ ਕਲਰ ਇੱਕ ਦੋ ਹੀ ਹੋਣ, ਬਾਕੀ ਰੰਗੋਲੀ ਜ਼ਰੂਰ ਬਣਾਇਆ ਕਰੋ, ਛੋਟੀ ਜਿਹੀ ਭਾਵੇਂ ਬਣਾ ਲਓ, ਕਿਉਂਕਿ ਇਹਦੇ ਵੀ ਬਹੁਤ ਫਾਇਦੇ ਆ ਰੰਗੋਲੀ ਬਣਾਉਣ ਦੇ। ਅਤੇ ਜਦੋਂ ਦੀ ਅਸੀਂ ਜੀ ਘਰੇ ਰੰਗੋਲੀ ਬਣਾਉਣ ਲੱਗੇ ਨਾ, ਸਾਡੇ ਘਰ ਦੇ ਵਿੱਚ ਵੀ ਨਾ ਬਹੁਤ ਵਧੀਆ ਵੀ ਪਰਮਾਤਮਾ ਦੀ ਮਿਹਰ ਹੋਈ, ਲక్ష్ਮੀ ਮਾਤਾ ਦਾ ਵਾਸ ਹੋਣਾ ਸ਼ੁਰੂ ਹੋ ਗਿਆ। ਅਤੇ ਇਸ ਕਰਕੇ ਜੀ ਜ਼ਰੂਰ ਬਣਾਇਆ ਕਰੋ। ਅਤੇ ਹੁਣ ਜੀ ਆਪਾਂ ਇੱਥੇ ਲੱਗ ਪਏ ਸੀ ਸਾਗ, ਅੱਜ ਆਪਾਂ ਮੇਥੀ ਦਾ ਸਾਗ ਬਣਾਉਣਾ ਏ ਅਤੇ ਅੱਜ ਹੀ ਨਵਾਂ ਕਰਾਂਗੇ ਜੀ, ਹਰਾ ਹਰਾ ਅੱਜ ਹੀ ਲੈ ਕੇ ਆਏ ਹਾਂ ਬਾਜ਼ਾਰ ਦੇ ਵਿੱਚ, ਕਹਿੰਦੇ ਆਇਆ ਪਿਆ ਸੀ, ਗੁਰਜੋਤ ਦੇ ਪਾਪਾ ਕਹਿੰਦੇ, ਅਤੇ ਉਹ ਲੈ ਆਏ। ਵੈਸੇ ਕਹਿੰਦੇ ਆ ਸ਼ਾਮ ਨੂੰ ਨਹੀਂ ਬਣਾਉਣਾ ਚਾਹੀਦਾ, ਬਾਕੀ ਮੈਂ ਤਾਂ ਹੁਣ ਬਣਾ ਰਹੀ ਹਾਂ ਸ਼ਾਮ ਨੂੰ ਹੀ। ਅਤੇ ਚੱਲ ਕੋਈ ਨਹੀਂ, ਘੱਟ ਖਾ ਲਾਂਗੇ ਹੈ ਨਾ, ਅਤੇ ਥੋੜ੍ਹਾ ਜਿਹਾ ਟੇਸਟ ਵੀ ਆਪਣਾ ਜਿਹੜਾ ਬਦਲ ਜਾਵੇਗਾ ਜੀਭ ਦਾ। ਜੀਭ ਦਾ ਟੇਸਟ ਸਬਜ਼ੀਆਂ ਖਾ ਖਾ ਕੇ ਖਰਾਬ ਹੋਇਆ ਪਿਆ ਏ, ਸਾਗ ਖਾਵਾਂਗੇ ਤਾਂ ਵਧੀਆ ਹੋ ਜਾਵੇਗਾ। ਅਤੇ ਇੱਧਰ ਜੀ ਨਾਲ ਹੀ ਲੈ ਆਏ ਸੀ ਕੱਚੇ ਕੇਲੇ। ਕੱਚੇ ਕੇਲੇ ਜੀ ਕਿਸੇ ਦੇ ਖੇਤ 'ਚੋਂ ਲਿਆਏ ਆ, ਜਿੱਧਰ ਜ਼ਮੀਨ ਵਾਹੁਣ ਗਏ ਸੀ ਕਿਸੇ ਦੀ, ਅਤੇ ਉੱਥੋਂ ਲੈ ਆਏ ਆ। ਕਹਿੰਦੇ ਉਹਨਾਂ ਦੇ ਕੱਚੇ ਕੇਲੇ ਲੱਗੇ ਹੋਏ ਸੀ ਅਤੇ ਇਹਨਾਂ ਲੈ ਆਏ, ਕਹਿੰਦੇ ਚਿਪਸ ਬਣਾਵਾਂਗੇ। ਚਲੋ ਜੀ, ਇੱਧਰ ਹੁਣ ਬਾਪ ਬੇਟੀ ਲੱਗ ਪਿਆ ਜੀ ਕੇਲਿਆਂ ਦੇ ਚਿਪਸ ਬਣਾਉਣ।
ਹੈਲੋ ਜੀ, ਹੈਲੋ ਜੀ, ਹੈਲੋ ਜੀ।
ਤੇ
ਅੱਜ ਕੇਲਿਆਂ ਦੇ ਚਿਪਸ ਬਣ ਰਹੇ ਨੇ।
ਤੇ ਇੱਧਰ ਹੈ ਨਾ, ਗੁਰਸੀਰਤ ਲੱਗੀ ਹੋਈ ਹੈ ਕੱਦੂਕਸ ਕਰਨਾ।
ਬਹੁਤ ਕਰੰਚੀ ਤੇ ਟੇਸਟੀ ਬਣਦੇ ਨੇ ਜੀ ਕੇਲਿਆਂ ਦੇ ਚਿਪਸ।
ਚਿਪਸ ਵਧੀਆ ਬਣੇ ਜਾਂਦੇ ਨੇ,
ਕਦੇ ਬਣਾ ਕੇ ਟਰਾਈ ਕਰਕੇ ਦੇਖਿਓ। ਸਾਡੇ ਆਪਦੇ ਖੇਤ ਲੱਗੇ ਹੋਏ ਸੀ ਸਾਡੇ ਗੁਆਂਢੀਆਂ ਦੇ, ਤੇ ਅਸੀਂ ਕੇਲੇ ਲੈਣ ਦੇ ਤੋੜ ਕੇ। ਹੂੰ
ਵਧੀਆ ਨੇ।
ਚੈੱਕ ਕਰਕੇ ਦੇਖੋ, ਸੇਮ ਅਰਬੀ ਦਾ ਇਦਾਂ ਨਮਕ ਨਾਲ ਵਧੀਆ ਲੱਗਿਆ, ਬਹੁਤ ਵਧੀਆ ਕਰੰਚੀ।
ਠੀਕ ਕਰਦੇ ਆ ਟੇਸਟ। ਕਰੰਚੀ ਕਰੰਚੀ ਤਾਂ ਬਹੁਤ ਬਣਾ ਹੈ। ਅਜੇ ਨਾ ਲਾਇਆ ਕੁਛ ਨਹੀਂ, ਉੱਪਰ ਐਂ ਡਾਲਤੇ ਆ।
ਨਮਕ ਆ ਰਿਹਾ
ਨਮਕ ਲਾਓ, ਦੂਸਰਾ ਲਾਓ।
ਸਿੰਪਲ ਇਹੀ
ਹਾਂ ਆ ਨਹੀਂ, ਇਹੀ ਇਹੀ ਹਾਂ।
ਮਿਸਟਰ ਚੈਕਰ। ਵਾਓ,
ਚੈੱਕ ਕਰਦਾ ਫਿਰ ਕਰੇਗਾ ਹੀ। ਕੱਚੇ ਕੇਲੇ ਦੇ ਬਹੁਤ ਟੇਸਟੀ ਬਣੇ ਪਏ ਆ ਜੀ, ਹਨਾ।
ਬੜੇ ਬੜੇ ਸਿਰਾ ਬਣੀ ਜੀ ਉੱਤੇ ਸ਼ੀਤੇ
ਗੁਰਜੋਤ ਆ ਗਈ ਹੁਣ ਖਾਣ। ਗਰਮ
ਇਹਨਾਂ ਗਰਮੀ ਬਣੀ
ਹੋ ਗਏ ਸਾਰੇ? ਇਹਨਾਂ ਕੋ ਬਣਿਆ।
ਬਸ। ਉਹ ਬਾਕੀ ਆਪਾਂ ਸਵੇਰੇ ਸਬਜ਼ੀ ਬਣਾਵਾਂਗੇ, ਉਹ ਰੱਖੇ ਨੇ ਕੱਚੇ ਕੇਲੇ।
ਹਾਂ, ਉਹ ਸਬਜ਼ੀ ਬਣਾਵਾਂਗੇ।
ਆ ਦੇਖੋ ਜੀ ਇਸ ਤਰ੍ਹਾਂ। ਆ ਜਾ ਕੇਲੇ ਖਾਣੇ ਦਾ। ਕੱਚੇ ਕੇਲਿਆਂ ਦੇ ਚਿਪਸ ਬਹੁਤ ਵਧੀਆ ਬਣਦੇ ਨੇ।
ਕੱਚੇ ਕੇਲਿਆਂ ਚਿਪਸ ਆ ਜਾ ਪ੍ਰਗਟ, ਖਾ ਲਓ ਖਾ ਲਓ।
ਹੂੰ
ਗੁਰਜੋਤ ਵੀ ਖਾਣ ਲੱਗਾ ਹੈ, ਅਨੂ ਵੀ ਆ ਗਿਆ, ਅਨੂ ਵੀ।
ਬੜੇ ਟੇਸਟੀ ਬਣਦੇ ਨੇ। ਮੇਰੇ ਪੁੱਤਰ ਚਿਪਸ ਖਾਓ। ਮੇਰੇ ਪੁੱਤ ਵਾਸਤੇ ਬਚੇ ਹੀ ਕੋਈ ਨਹੀਂ ਯਾਰ। ਇਹ ਲਓ।
ਚਲੋ ਦੂਸਰਾ ਪੂਰ ਨਿਕਲ ਆਂਦਾ ਹੈ।
ਹੂੰ
ਕਿੱਥੋਂ ਲੈਂਦੇ?
ਕੇਲੇ ਉੱਥੇ ਤੋੜ ਲੈਣਾ ਕਿਸੇ ਦੇ ਆਪਣੇ, ਉਹ ਆਪਣਾ ਹੈਗੇ ਸੀ ਬਾ ਕਿਸੇ ਦੇ।
ਕਿੰਨੇ ਟੇਸਟੀ ਬਣੇ ਆ ਨਾ। ਕਿਸੇ ਦੀ ਜ਼ਮੀਨ ਵਾਣ ਗਏ ਨੇ ਤੇ ਉਹਨਾਂ ਦੇ ਕੇਲੇ ਲੈ ਆਏ ਨੇ, ਕੱਚੇ ਕੇਲੇ।
ਹੁਣ ਆਪਣਾ ਜਿੱਥੇ ਵੀ ਕੇਲੇ ਆਪਾਂ ਨੂੰ ਦਿਸ ਪੈਣਾ, ਆਪਾਂ ਤੋੜ ਹੀ ਲੈਣੇ ਕੇਲੇ।
ਆਪਾਂ ਉਹਨਾਂ ਦਾ ਉਹ ਲਾਣਾ ਹੈ ਦੂਸਰਾ।
ਬੂਟਾ ਵੀ ਲਾਣਾ ਕੇਲਿਆਂ ਦਾ ਚੰਗਾ, ਸਪੈਸ਼ਲ ਆਪਾਂ ਚਿਪਸ ਬਣਾਉਣ ਵਾਸਤੇ ਲਾਣਾ।
ਹਾਂ, ਬੂਟਾ ਲਾਈਏ। ਨਹੀਂ, ਇਹ ਕੇਲਿਆਂ ਦਾ ਤਾਂ ਜ਼ਰੂਰੀ ਹੈ ਵੈਸੇ ਲਾਣੇ ਆ।
ਬਹੁਤ ਜ਼ਰੂਰੀ ਹੈ ਕੇਲੇ। ਸਬਜ਼ੀ ਪਤਾ ਕਿੰਨੀ ਟੇਸਟੀ ਬਣਦੀ ਕੇਲਿਆਂ ਦੀ।
ਤੁਸੀਂ ਬਣਾਉਂਦੇ ਹੁੰਦੇ ਸੀ ਨਾ ਪਹਿਲਾਂ?
ਹਾਂ, ਸਬਜ਼ੀ ਬਹੁਤ ਬਣਾਈ ਅਸੀਂ।
ਹਾਂ,
ਅਰਬੀ ਅਰਬੀ ਤਾਂ ਆਪਣੇ ਗਾਲ 'ਚ ਖਰਾਬ ਕਰਦੀ ਨਾ ਖਰਾਸ਼, ਇਹ ਅਰਬੀ ਤੋਂ ਵੀ ਟੇਸਟੀ ਸਬਜ਼ੀ ਬਣਦੀ ਹੁੰਦੀ ਕੇਲੇ ਦੀ, ਕੱਚੇ ਕੇਲੇ ਦੀ।
ਠੀਕ।
ਇੱਕ ਨਾਲੇ ਹੁੰਦੀ ਬਹੁਤ।
ਤੁਸੀਂ ਤੁਸੀਂ ਪਹਿਲਾਂ ਬੜੀ ਬਣਾਉਂਦੇ ਹੁੰਦੇ ਸੀ, ਅੱਗੇ ਦੱਸਦੇ ਹੁੰਦੇ ਸੀ ਮੈਨੂੰ, ਹੈ ਨਾ?
ਇੱਕ ਉਦੋਂ ਆਪਣਾ ਕੇਲਿਆਂ ਦਾ ਬੂਟਾ ਹੁੰਦਾ ਸੀ ਬੜਾ ਤਗੜਾ, ਉਹ ਹੁੰਦਾ ਬਣਾ ਦਿੰਦੇ ਸੀ।
ਠੀਕ। ਹੁਣ ਮੈਂ ਮੇਥੀ ਬਣਾਉਂਦੀ ਹਾਂ ਸਾਗ। ਤੇ ਇੱਧਰ ਆਪਾਂ ਆਪਣੇ ਤਾਂ ਇੱਧਰ ਦੀਵਾਲੀ ਬਣ ਗਈ, ਦੇਖੋ ਬੱਚਿਆਂ ਦੇ ਕੰਮ। ਦੀਵੇ ਜਗਾਣੇ ਸ਼ੁਰੂ ਕਰਤੇ ਜਵਾਕਾਂ ਨੇ। ਪਹਿਲਾਂ ਕਲਰ ਕੀਤਾ ਦੀਵਿਆਂ ਨੂੰ ਤੇ ਹੁਣ ਦੀਵੇ ਬਾਲੀ ਬੈਠੇ ਆ। ਬਹੁਤ ਸ਼ੌਂਕ ਰਹਿੰਦਾ ਇਹਨਾਂ ਨੂੰ ਦੀਵੇ ਬਾਲਣ ਦਾ।
<laughs>
ਨਾ ਪੁੱਤਰ, ਇੱਧਰ ਨੀਚੇ ਆ ਜਾ, ਡਿੱਗ ਪਵੇਂਗਾ।
ਮੈਂ ਤੇਰੇ ਵੱਲ।
ਅਨੂ ਡਿੱਗ ਪਵੇਂਗਾ। ਚਲੋ ਜੀ, ਆਪਣਾ ਸਾਗ ਬਣ ਕੇ ਹੋ ਗਿਆ ਤਿਆਰ ਮੇਥੀ ਦਾ। ਤੇ ਇੱਧਰ ਆਪਾਂ ਆਟਾ ਵੀ ਗੁੰਨ ਲਿਆ ਏ ਤੇ ਹੁਣ ਬਣਾਉਂਦੇ ਆ ਰੋਟੀ।